ਹਾਂਜੀ ਕੀ ਨਾਮ ਹੈ ਤੁਹਾਡਾ? ਸविता ਸਿੰਘ। ਅੱਛਾ ਕੀ ਹੋਇਆ ਤੁਹਾਡੇ ਘਰ ਜਿਹੜੀ ਅੱਗ ਲੱਗੀ ਹੈ? ਕਾਰਨ ਕੀ ਹੈ? ਮੈਂ ਮਮੋਮਤੀ ਜਗਾਈ ਹੋਈ ਸੀ ਆਪਣੇ ਘਰ ਦੇ ਇੱਕ ਤਰ੍ਹਾਂ ਦੇ ਘਰ ਵਿੱਚ ਚੰਦੇਰਾ ਨਾ ਹੋ ਅਸੀਂ ਜਾਣਾ ਸੀ ਮਾਰਕੀਟ ਤੇ ਤੇ ਮੈਂ ਮਮੋਮਤੀ ਰਾਬੀ ਜਦੋਂ ਆਈ ਆ ਤਾਂ ਸਾਰੇ ਘਰ ਵਿੱਚ ਅੱਗ ਲੱਗੀ ਹੋਈ ਸੀ ਭਾਜੀ। ਅੱਛਾ ਕਿੱਥੇ ਅੱਗ ਲੱਗੀ ਸਭ ਤੋਂ ਪਹਿਲਾਂ? ਸਭ ਤੋਂ ਪਹਿਲਾਂ ਕਿਚਨ ਦੇ ਮੁਰੇ ਲੱਗੀ ਅੱਗ। ਕਾਰਨ ਕੀ ਸੀ ਅੱਗ ਲੱਗਣ ਦਾ? ਲੀਕ ਕਰ ਰਿਹਾ ਹੁਣਾ ਸਿਲੰਡਰ ਇਹ ਜਿੱਤਾਂ ਲੱਗੀ ਸਮੈਲ ਆਉਣ ਲੱਗੀ ਤਾਂ ਅਸੀਂ ਆਏ ਜਦ ਤਈ ਅਕਲ ਲੱਗ ਚੁੱਕੀ ਸੀ ਸਾਰੇ ਘਰ ਚ ਸਾਰਾ ਕੁਝ ਸੜ ਗਿਆ ਸਾਡਾ ਪਾਣ ਨੂੰ ਵੀ ਕੱਪੜੇ ਨਹੀਂ ਹੈਗੇ ਆ ਕੁਝ ਨਹੀਂ ਬਚਿਆ ਸਾਡਾ ਤੇ ਲਾਈਟ ਹੈ ਨਹੀਂ ਸੀ ਤਾਂ ਕਰਕੇ ਤੁਸੀਂ ਮੋਮਬਤੀ ਜਗਾਈ ਸੀਗੀ ਹਾਂਜੀ ਮੋਮਬਤੀ ਜੋ ਇੱਥੇ ਲੱਗੀ ਹੋਈ ਸੀ ਉਹ ਉੱਤਰਪੋਣੀ ਚ ਮੋਮਬਤੀ ਲੱਗਦੀ ਕਿੰਨੇ ਵਜੇ ਦਾ ਟਾਈਮ ਚ ਜੱਟ ਨੇ 6:30 ਕਾਟੇ ਵਸੀ ਲੋ ਜੀ ਅੱਛਾ ਤੇ ਹੁਣ ਕੀ ਕੀ ਸਮਾਨ ਦਾ ਤੁਹਾਡਾ ਨੁਕਸਾਨ ਹੋਇਆ ਦਾ ਭਾਜੀ SSC, LCT ਸਾਰਾ ਘਰ ਦਾ ਜਿਹੜਾ ਵੀ ਹੋ ਕੱਖ ਨਹੀਂ ਬਚਿਆ ਅੱਛਾ ਸਾਰਾ ਕੁਝ ਜਲ ਗਿਆ ਸਾਰਾ ਕੁਝ ਕੱਪੜੇ ਤੱਕ ਸਭ ਕੁਝ ਅੱਗ ਲੱਗ ਗਈ ਤੇ ਤੁਸੀਂ ਫਾਇਰ ਬਿਗੇਟ ਨੂੰ ਲਾਇਆ ਸੀਗਾ ਵੀ ਅੱਗ ਬੁਲਾਇਆ ਸੀ ਭਾਜੀ ਅੱਛਾ ਆਈ ਮੋਕੇ ਤੇ ਪਹੁੰਚੀ ਹੈ ਨਹੀਂ ਜੀ ਤੇ ਫਿਰ ਅੱਗ ਤੇ ਕਿੱਦਾਂ ਕਾਬੂ ਕੀਤਾ ਗਿਆ ਸਾਰੇ ਪਾਸੇ ਅੱਗ ਨੂੰ ਪਾਣੀ ਪਾਇਆ ਜਦ ਤੱਕ ਅਭੀ ਵੀ ਅੱਗ ਕਾਫੀ ਅੰਦਰ ਹੈਗੀ ਆ ਜੇ ਸਭ ਕੋ ਆਸ-ਪਾਸ ਦੇ ਲੋਕਾਂ ਨੇ ਮਦਦ ਕੀਤੀ ਆ ਸਾਡੀ ਆ ਉਹਦੇ ਕਰਕੇ ਆਗਰ ਬਚਾ ਹੋਇਆ ਹੋਇਆ ਆ ਸਾਡਾ ਤੇ ਮਤਲਬ ਫਿਰ ਵੀ ਤੁਸੀਂ ਦੱਸ ਰਹੇ ਹੋ ਕਿ ਸਾਰਾ ਘਰ ਜਿਹੜਾ ਜਿਹੜਾ ਖਤਮ ਹੋ ਗਿਆ ਸਾਰਾ ਜਲ ਗਿਆ ਹਾਂਜੀ ਹੂੰ ਅੱਛਾ ਤੇ ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ ਮੈਂ ਹੀ ਮੰਗਦੀ ਆ ਕਿ ਮੇਰੀ ਥੋੜੀ ਜਿਹੀ ਹੈਲਪ ਕੀਤੀ ਆ ਸਰਕਾਰ ਵੱਲੋਂ ਕਿਉਂਕਿ ਮੇਰੇ ਕੋਲ ਪਾਨ ਨਹੀਂ ਦਿੱਕ ਤੁਸੀਂ ਦੇਖ ਸਕਦੇ ਹੋ ਕੱਖ ਨਹੀਂ ਬਚਿਆ ਕੋਈ ਹਾਂਜੀ ਭੈ ਕੀ ਨਾ ਤੁਹਾਡਾ ਮੇਰਾ ਨਾਮ ਗੁਥੀ ਕੁਮਾਰ ਜੀ ਅੱਛਾ ਕਿਹੜਾ ਏਰੀਆ ਪੈਂਦਾ ਜਿੱਥੇ ਇਹ ਏਰੀਆ ਦੇਸ਼ੀ ਨਗਰ ਜੀ ਤੇ ਤੁਸੀਂ ਇਸ ਮੁਹੱਲੇ ਦੇ ਵਿੱਚ ਰਹਿੰਦੇ ਹੋ ਅਸੀਂ ਇਸ ਮੁਹੱਲੇ ਤਾਂ ਨਹੀਂ ਰਹਿੰਦੇ ਅਕੜ ਥੋੜੀ ਦੂਰ ਨੇ ਲੇਕਿਨ ਮੈਂ ਇੱਥੇ ਖੜਾ ਸੀਗਾ ਜਦੋਂ ਇਹ ਘੰਡ ਹੋਇਆ ਅੱਛਾ ਕੀ ਕੀ ਕਾਰਨ ਕੀ ਸੀਗਾ ਅੱਗ ਲੱਗਣ ਦਾ ਕਾਰਨ ਕੋਈ ਗੈਸ ਪਾਈਪ ਲੀਕ ਹੋਇਆ ਸਰ अच्छा की ਕਿ ਕਿੱਦਾਂ ਪਤਾ ਲੱਗਿਆ ਵੀ ਘਰ ਦੇ ਵਿੱਚ ਜਿਹੜਾ ਅੱਗ ਲੱਗੀ ਹੋ ਉਹ ਤਾਂ ਜਦੋਂ ਗਲੀ 'ਚ ਰੋਲਾ ਪਿਆ ਤੇ ਅਸੀਂ ਇਕੱਠੇ ਹੋਏ ਆ ਅੱਛਾ ਜੀ ਬੀ ਐਸ ਐਸ 'ਤੇ ਵੀ ਅੱਗ ਲੱਗੀ ਹੈ ਅੱਛਾ ਤੇ ਕਾਫੀ ਨੁਕਸਾਨ ਹੋ ਗਿਆ ਇਹਨਾਂ ਦੇ ਪਲੇ ਦਾ ਕੁਝ ਨਹੀਂ ਬਚਿਆ ਹੈਗਾ ਸਾਰਾ ਘਰ ਦਾ ਨੁਕਸਾਨ ਹੀ ਹੋ ਗਿਆ ਤੇ मौके ਤੇ ਫਿਰ ਲੋਕਾਂ ਵੱਲੋਂ ਆ ਲੋਕਾਂ ਨੇ ਆਂਡੀ ਗੋਂਡੀਆ ਨੇ ਪਾਣੀ ਪਾ ਕੇ ਅੱਗ ਬੁਝਾਈ ਜੀ ਹੈ ਅੱਛਾ ਜੀ ਤੇ ਕੀ ਮੰਗ ਕਰਦੇ ਹੋ ਕਿਉਂਕਿ ਹੁਣ ਇਹਨਾਂ ਦਾ ਮੰਗ ਦੇਖੋ ਜੋ ਵੀ ਹੈਗਾ ਇਹਨਾਂ ਨੂੰ ਮਤਲਬ ਕਿ ਮਾੜੀ ਮੋਟੀ ਹੈਲਪ ਚਾਹੀਦੀ ਹੈ ਹਾਂ ਜੀ ਹਾਂ ਜੀ ਭਾਈ ਕੀ ਲਾਗ ਰਿਹਾ ਮੇਰਾ ਨਾਮ ਸ਼ੂਭਮ ਹੈ ਜੀ ਭਾਈ ਮੱਲੇ ਦੇ ਹਾਂਜੀ ਬ੍ਰਦਰ ਹਾਂਜੀ ਹੋਇਆ ਕੀ ਹੈ ਬ੍ਰਦਰ ਮੈਂ ਐਕਚੁਅਲੀ ਕੰਮ ਤੋਂ ਵਾਪਸ ਆਇਆ ਸੀਗਾ ਤੇ ਸਾਨੂੰ ਮੱਲੇ ਦੇ ਵਿੱਚ ਇੱਕਦਮ ਹਫੜਾ ਦਫੜੀ ਮੱਚੀ ਹੋਈ ਸੀਗੀ ਤੇ ਸਾਰੇ ਅੰਦਰ ਨੂੰ ਭੱਜਦੇ ਸੀਗੇ ਤੇ ਮੈਂ ਵੀ ਉਹਨਾਂ ਦੇ ਨਾਲ ਅੰਦਰ ਨੂੰ ਆਇਆ ਜਦੋਂ ਇੱਥੇ ਆ ਕੇ ਦੇਖਿਆ ਇੱਥੇ ਅੱਗ ਲੱਗੀ ਹੋਈ ਸੀ ਬਹੁਤ ਜ਼ਿਆਦਾ ਤੇ ਮੱਲੇ ਵਾਲਿਆਂ ਨੇ ਬ੍ਰਦਰ ਸਾਰਿਆਂ ਨੇ ਮਿਲ ਕੇ ਅੱਗ ਬੁਝਾਈ ਆਪਣੇ ਘਰਾਂ ਚੋਂ ਬਾਲਟੀ ਲੈ ਕੇ ਆਏ ਕਿਸੇ ਨੇ ਆਪਣੇ ਘਰੋਂ ਪਾਪਾਂ ਲਾਈਆਂ ਕੋਈ ਕਿੱਦਾਂ ਆ ਰਿਆ ਸੀ ਕਿਉਂ ਕਿੱਦਾਂ ਆ ਰਹੀ ਬ੍ਰਦਰ ਸਾਰੇ ਮੱਲੇ ਵਾਲਿਆਂ ਨੇ ਮਿਲ ਕੇ ਅੱਗ ਬੁਝਾਈ ਹਾਂਜੀ ਤੇ ਹੁਣ ਕੀ ਮੰਗ ਕਰਦੇ ਹੋ ਕਿ ਇਹ ਜਿਹੜਾ ਇਹਦਾ ਘਰ ਹੈ ਹਾਂਜੀ ਜਿਹੜਾ ਤਕਰੀਬਨ ਸਾਰਾ ਘਰ ਜਿਹੜਾ ਸਾੜ ਚੁੱਕਾ ਵੈ ਘਰ ਦਾ ਕੋਈ ਸਮਾਨ ਨਹੀਂ ਬਚਿਆ ਜੀ ਬ੍ਰਦਰ ਕੀ ਕਹਾਂ ਬ੍ਰਦਰ ਦੇਖੋ ਮੈਂ ਤਾਂ ਇਹੀ ਕਹਿਣਾ ਇਹ ਵੀ ਗਰੀਬ ਬੰਦੇ ਨੇ ਤੁਸੀਂ ਤੇ ਦੇਖ ਹੀ ਚੁੱਕੇ ਹੋ ਇਹਨਾਂ ਦੇ ਘਰ ਦਾ ਸਾਰਾ ਸਮਾਨ ਛੜ ਕੇ ਸਵਾਹ ਹੋ ਚੁੱਕਿਆ ਇੱਕ ਵੀ ਚੀਜ਼ ਹੈ ਜਿਹੜੀ ਇਹਨਾਂ ਕੋਲ ਦੇਖੋ ਕੋਈ ਵੀ ਸਮਾਨ ਨਹੀਂ ਬਚਿਆ ਅਸੀਂ ਤਾਂ ਇਹੀ ਕਹਿੰਨੇ ਚਲੋ ਗਰੀਬ ਬੰਦਾ ਵਾ ਇਹਨਾਂ ਨੂੰ ਜੋ ਇਹਨਾਂ ਦਾ ਬੰਦਾ ਹਰਜਾਨਾ ਇਹਨਾਂ ਨੂੰ ਦਵਾਇਆ ਜਾਵੇ ਜੋ ਵੀ ਸਰਕਾਰ ਵੱਲੋਂ ਮਦਦ ਮਿਲਦੀ ਹੈ ਇਹਨਾਂ ਨੂੰ ਦਿੱਤੀ ਜਾਵੇ ਤਾਂ ਕਿ ਇਹ ਆਪਣਾ ਗੁਜ਼ਾਰਾ ਕਰ ਸਕਣ